ਬਹਾਦਰੀ ਮੈਡਲ ਦੇ ਲਈ ਹਰਿਆਣਾ ਪੁਲਿਸ ਦੇ ਨਾਮ ਦੀ ਸਿਫਾਰਿਸ਼ ਦੇ ਮਾਮਲੇ ਦੀ ਗੱਲ ਕੀਤੀ ਜਾਏ ਤਾਂ ਕੇਂਦਰ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਜਵਾਬ ਦਾਖਲ ਕੀਤਾ ਕਿ ਹਾਲੇ ਤੱਕ ਕਿਸੇ ਵੀ ਨਾਮ ਨੂੰ ਤੈਅ ਨਹੀਂ ਕੀਤਾ ਗਿਆ ਹੈ। ਹਾਈ ਕੋਰਟ ਨੇ ਪਟੀਸ਼ਨਕਰਤਾ ਨੂੰ ਪਟੀਸ਼ਨ ਵੀ ਵਾਪਸ ਲੈਣ ਦੇ ਲਈ ਕਿਹਾ। ਦਰਅਸਲ ਪਟੀਸ਼ਨਕਰਤਾ ਨੇ ਅਪੀਲ ਕੀਤੀ ਸੀ ਆਪਣੀ ਪਟੀਸ਼ਨ ਦੇ ਜ਼ਰੀਏ ਕਿ ਹਰਿਆਣਾ ਪੁਲਿਸ ਨੂੰ ਇਨਾਮ ਨਾ ਦਿੱਤਾ ਜਾਏ। ਛੇ ਹਰਿਆਣਾ ਪੁਲਿਸ ਦੇ ਮੁਲਾਜ਼ਮ ਜਿਨ੍ਹਾਂ ਨੂੰ ਅਵਾਰਡ ਦਿੱਤੇ ਜਾਣ ਦੀ ਸਿਫਾਰਿਸ਼ ਹਰਿਆਣਾ ਸਰਕਾਰ ਨੇ ਕੀਤੀ ਸੀ, ਇਸ ਦਾ ਡਟਵਾਂ ਵਿਰੋਧ ਐਸਜੀਪੀਸੀ ਦੇ ਵੱਲੋਂ ਵੀ ਕੀਤਾ ਗਿਆ ਸੀ। ਇੱਕ ਪਟੀਸ਼ਨ ਵੀ ਅਦਾਲਤ ਦੇ ਵਿੱਚ ਦਾਇਰ ਕੀਤੀ ਗਈ ਸੀ। ਫਿਲਹਾਲ ਅਦਾਲਤ ਨੇ ਪਟੀਸ਼ਨਕਰਤਾ ਨੂੰ ਆਪਣੀ ਪਟੀਸ਼ਨ ਵਾਪਸ ਲੈਣ ਦੇ ਲਈ ਕਿਹਾ। ਕਿਸਾਨਾਂ ਨੂੰ ਰੋਕਣ ਦੇ ਕਰਕੇ ਹਾਈ ਕੋਰਟ ਦੇ ਵਿੱਚ ਇਹ ਪਟੀਸ਼ਨ ਦਾਇਰ ਕੀਤੀ ਗਈ ਸੀ। ਮਨੋਜ ਜੋਸ਼ੀ ਸਾਡੇ ਨਾਲ ਜੁੜ ਚੁੱਕੇ ਨੇ ਲਾਈਵ। ਮਨੋਜ, ਕੀ ਜਾਣਕਾਰੀ, ਕੀ ਤਰਕ ਜੋ ਹੈ ਕੇਂਦਰ ਸਰਕਾਰ ਦੇ ਵੱਲੋਂ ਦਿੱਤਾ ਗਿਆ ਹੈ, ਜੋ ਅਦਾਲਤ ਦੇ ਵਿੱਚ ਜਵਾਬ ਦਾਖਲ ਕੀਤਾ ਗਿਆ, ਪੂਰਾ ਜਵਾਬ ਕੀ ਦਿੱਤਾ ਗਿਆ?
ਆ ਬਿਲਕੁਲ, ਦੇਖੋ ਆਪਣਾ ਗਗਨ, ਆਪਾਂ ਗੱਲ ਕਰੀਏ ਤੇ ਜਿਹੜੇ ਕਿਸਾਨਾਂ ਨੂੰ ਲੈ ਕੇ, ਜਿਹੜੇ ਕਿਸਾਨਾਂ ਨੂੰ ਰੋਕਣ ਵਾਸਤੇ ਜੋ ਬੈਰੀਕੇਡਸ ਲਗਾਏ ਗਏ ਨੇ, ਉੱਥੇ ਜਿਹੜੇ ਪੁਲਿਸ ਅਫਸਰ ਨੇ ਕੰਮ ਕੀਤਾ ਸੀਗਾ ਹਰਿਆਣੇ ਵਾਲੇ, ਚਾਹੇ ਉਹ ਸ਼ੰਭੂ ਦਾ ਬਾਰਡਰ ਹੈ ਚਾਹੇ ਖਨੌਰੀ ਹੈਗਾ, ਤੇ ਗੱਲ ਸਾਹਮਣੇ ਆਈ ਸੀ ਕਿ ਛੇ ਪੁਲਿਸ ਅਫਸਰ, ਉਹਨਾਂ ਵਿੱਚੋਂ ਦੋ ਤੋਂ ਤਿੰਨ ਜਿਹੜੇ ਆਈਪੀਐਸ ਅਫਸਰ ਨੇ ਤੇ ਬਾਕੀ ਦੂਜੇ ਹੋਰ ਕਰਮਚਾਰੀ ਹੈਗੇ ਨੇ ਹਰਿਆਣਾ ਪੁਲਿਸ ਸਰਵਿਸ ਦੇ, ਤੇ ਉਹਨਾਂ ਨੂੰ ਜਿਹੜਾ ਹੈਗਾ ਗੈਲੰਟਰੀ ਅਵਾਰਡ ਨਾਲ ਸਨਮਾਨਿਤ ਕੀਤਾ ਜਾਣਾ। ਇਹ ਗੱਲ ਜਿਹੜੀ ਕਹੀ ਗਈ ਸੀਗੀ। ਇਹ ਗੱਲ ਜਦੋਂ ਬਾਹਰ ਆਈ ਤਾਂ ਜਿਹੜੇ ਕਿਸਾਨ ਜਿਹੜੇ ਸੀਗੇ ਜਥੇਬੰਦੀਆਂ, ਉਹਨਾਂ 'ਚ ਕਾਫੀ ਰੋਸ ਪਾਇਆ ਗਿਆ ਤੇ ਉਹਨਾਂ ਨੇ ਗੱਲ ਕਹੀ ਕਿ ਇਹ ਐਦਾਂ ਕਿੱਦਾਂ ਹੋ ਸਕਦਾ, ਜਿਹੜੇ ਕਿ ਕਿਸਾਨਾਂ 'ਤੇ ਗੋਲੀ ਚਲਾਉਂਦੇ ਆ, ਕਿਸਾਨਾਂ ਨੂੰ ਕੁੱਟਦੇ ਨੇ, ਕਿ ਇੱਕ ਜਿਹੜਾ ਸ਼ੁਭਕਰਨ ਸੀਗਾ ਸਾਡਾ ਕਿਸਾਨ, ਕਿਸਾਨ ਦਾ ਬੇਟਾ, ਉਹਦੀ ਜਿਹੜੀ ਡੈਥ ਹੋਈ ਹੈ ਉਹਦੇ ਗੋਲੀ ਚੱਲੀ, ਇਹਨਾਂ ਨੂੰ ਕਿੱਦਾਂ ਇਨਾਮ ਦਿੱਤਾ ਜਾ ਸਕਦਾ? ਇਹ ਤਾਂ ਬਿਲਕੁਲ ਸਰਾਸਰ ਹੀ ਨਾ ਇਨਸਾਫੀ ਹੈਗੀ ਹੈ। ਤੇ ਇਹਦੇ ਵਾਸਤੇ ਜਿਹੜੀਆਂ ਸਾਰੀਆਂ ਪਾਰਟੀਆਂ, ਆਪਾਂ ਗੱਲ ਕਰੀਏ, ਸਭ ਨੇ ਜਿਹੜਾ ਵਿਰੋਧ ਕੀਤਾ ਤੇ ਬੀਜੇਪੀ ਜਿਹੜੀ ਸੀਗੀ ਬੈਕਫੁੱਟ ਤੇ ਦਿਖਾਈ ਦੇ ਰਹੀ ਸੀਗੀ ਹਰਿਆਣਾ 'ਚ ਖਾਸ ਤੌਰ ਤੇ। ਤੇ ਇਸ ਤੋਂ ਬਾਅਦ ਜਦੋਂ ਸੀਗਾ ਤੇ ਮਾਮਲਾ ਚੱਲਿਆ ਗਿਆ ਕੋਰਟ ਦੇ ਵਿੱਚ, ਕੋਰਟ ਦੇ ਵਿੱਚ ਜਿਹੜੇ ਨੇ ਹਿਊਮਨਸ ਫॉर ਜਿਹੜੇ ਨੇ ਲਾਇਰਸ ਜਿਹੜੇ ਨੇ ਉਹ ਕੋਰਟ ਦੇ ਵਿੱਚ ਗਏ ਤੇ ਉਹਨਾਂ ਨੇ ਜਾ ਕੇ ਇਸ ਮਸਲੇ ਨੂੰ ਪੂਰੀ ਨੂੰ ਚੱਕਿਆ ਤੇ ਨੌ ਅਗਸਤ ਨੂੰ ਇਹਦੀ ਸੁਣਵਾਈ ਹੋਈ ਸੀਗੀ, ਨੌ ਅਗਸਤ ਨੂੰ ਜਿਹੜੀ ਸੁਣਵਾਈ ਹੋਈ ਸੀਗੀ। ਤਾਂ ਉਸ ਤੋਂ ਬਾਅਦ ਜਿਹੜੇ ਕੱਲ੍ਹ ਹੈਗਾ ਸੈਂਟਰ ਜਿਹੜੀ ਗਵਰਨਮੈਂਟ ਹੈਗੀ ਆ, ਕੇਂਦਰ ਸਰਕਾਰ ਵੱਲੋਂ ਇਹ ਹਲਫਨਾਮਾ ਕੀਤਾ ਕਿ ਐਦਾਂ ਦਾ ਕੋਈ ਹਲੇ ਅਵਾਰਡ ਦੇਣ ਦਾ ਸਾਡਾ ਕੋਈ ਵੀ ਇਰਾਦਾ ਨਹੀਂ ਕਿ ਨਾ ਅਸੀਂ ਕੋਈ ਅਵਾਰਡ ਦੇ ਰਹੇ ਹੈਗੇ।
ਜੀ
ਤਾਂ ਨਾਲ ਲੱਗਦੀ ਜਦੋਂ ਇਹ ਗੱਲ ਆਈ ਤਾਂ ਕੋਰਟ ਨੇ ਜੋ ਚੀਫ ਜਸਟਿਸ ਹੈਗੇ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ, ਉਹਨਾਂ ਨੇ ਜਿਹੜੇ ਯਾਚਕਾ ਕਰਤਾ ਸੀਗਾ ਉਹਨੂੰ ਕਿਹਾ ਕਿ ਤੁਸੀਂ ਆਪਣੀ ਯਾਚਕਾ ਵਾਪਸ ਲੈ ਲਓ, ਤੇ ਉਹਨਾਂ ਦੇ ਕਹਿੰਦੇ ਜੋ ਕੇਂਦਰ ਦੇ ਜਵਾਬ ਤੋਂ ਬਾਅਦ ਜਿਹੜੀ ਯਾਚਕਾ ਸੀ ਉਹ ਵਾਪਸ ਵੀ ਲਿੱਤੀ ਗਈ ਹੈ। ਨਾਲ ਨਾਲ ਇਹ ਵੀ ਕਿਹਾ ਗਿਆ ਕੋਰਟ ਵੱਲੋਂ ਯਾਚਕਾ ਕਰਤਾ ਨੂੰ, ਅਗਰ ਤੁਸੀਂ ਚਾਹੋਗੇ ਤਾਂ ਤੁਸੀਂ ਵੀ ਕੋਈ ਦੁਬਾਰਾ ਤੋਂ ਨਵੀਂ ਪਟੀਸ਼ਨ ਪਾਉਣਾ ਚਾਹੁੰਦੇ, ਅਗਰ ਕੋਈ ਇੱਦਾਂ ਦੀ ਗੱਲ ਹੁੰਦੀ ਤੁਸੀਂ ਦੁਬਾਰਾ ਤੋਂ ਪਟੀਸ਼ਨ ਵੀ ਜਿਹੜੀ ਹੈਗੀ ਹੈ ਉਹ ਪਾ ਸਕਦੇ ਹੋ, ਤੁਸੀਂ ਇਸ ਵਾਸਤੇ ਪੂਰੀ ਤਰ੍ਹਾਂ ਨਾਲ ਸੁਤੰਤਰ ਹੈਗੇ ਹੋ।
ਹੂੰ ਹੂੰ
ਤੇ ਇਸ ਤੋਂ ਗੱਲ ਸਾਫ਼ ਹੈਗੀ ਹੈ ਕਿ ਜਿਹੜੀ ਭਾਵੇਂ ਉਹ ਫੈਸਲਾ ਲਿਆ ਗਿਆ ਉਸ ਨੂੰ ਲੈ ਕੇ ਕੇਂਦਰ ਨੂੰ ਭੇਜਿਆ ਗਿਆ, ਪਰ ਕੇਂਦਰ ਨੇ ਜਿਹੜਾ ਹੈਗਾ ਇਸ ਟਾਈਮ ਹਾਈ ਕੋਰਟ ਦੇ ਵਿੱਚ ਪੂਰੀ ਤਰ੍ਹਾਂ ਨਾਲ ਇਹਨੂੰ ਡਿਨਾਈ ਕਰ ਦਿੱਤਾ ਕਿ ਇੱਦਾਂ ਦਾ ਕੋਈ ਅਵਾਰਡ ਦੇਣ ਦੀ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਨੂੰ ਕੋਈ ਸਾਡੀ ਕੋਈ ਤਿਆਰੀ ਆਪਸੀ ਮੱਕੀ ਕੋਈ ਇੱਦਾਂ ਦੀ ਯੋਜਨਾ ਨਹੀਂ ਹੈਗੀ।
ਹੂੰ
ਤੇ ਇਸ ਤੇ ਸਾਫ਼ ਹੈਗੀ ਹੈ ਕਿ ਜਿਹੜੇ ਕਿਸਾਨ ਹੈਗੇ ਨੇ ਉਹਨਾਂ ਦਾ ਜਿਹੜਾ ਪ੍ਰੈਸ਼ਰ ਕਹੀਏ, ਆਪਾਂ ਗੱਲ ਕਹੀਏ ਜਾਂ ਆਪਾਂ ਕਹੀਏ ਕਿਸਾਨਾਂ ਵੱਲੋਂ ਧੱਕਾ ਹੋਇਆ, ਉਹਨਾਂ ਜਿਹੜੇ ਪੁਲਿਸ ਅਫਸਰਾਂ ਨੂੰ ਗੈਲੰਟਰੀ ਅਵਾਰਡ ਦੇਣ ਦੀ ਗੱਲ ਕਹੀ ਜਾ ਰਹੀ ਸੀਗੀ, ਭਾਵੇਂ ਉਹਦੀ ਹਾਲੇ ਮਨਜ਼ੂਰੀ ਨਹੀਂ ਸੀਗੀ, ਕਹੀ ਜਾ ਰਹੀ ਸੀਗੀ, ਉਹ ਹੁਣ ਨਹੀਂ ਦਿੱਤੇ ਜਾਣਗੇ।
ਹੂੰ ਹੂੰ
ਤੇ ਇਹ ਗੱਲ ਬਿਲਕੁਲ ਸਾਫ਼ ਕੋਰਟ ਦੇ ਵਿੱਚ ਕੇਂਦਰ ਵੱਲੋਂ ਕਰ ਦਿੱਤੀ ਗਈ ਹੈ। ਜੀ ਗਗਨ।
ਜੀ ਠੀਕ ਹੈ। ਇਸ ਪਿੱਛੇ ਇਹ ਵੀ ਕਿਹਾ ਗਿਆ ਕਿ ਜੋ ਸਿਫਾਰਿਸ਼ ਹਰਿਆਣਾ ਸਰਕਾਰ ਦੇ ਵੱਲੋਂ ਕੀਤੀ ਗਈ ਹੈ ਉਹ ਦੇਰੀ ਦੇ ਨਾਲ ਕੀਤੀ ਗਈ ਹੈ।
ਦੇਖੋ, ਇਹਦੇ ਵਿੱਚ ਕਈ ਗੱਲਾਂ ਆਈਆਂ ਹੈਗੀਆਂ ਨੇ ਤੇ ਕਿ ਜਿਹੜੀ ਗੱਲ ਸਿਫਾਰਿਸ਼ ਦੀ ਵੀ ਗੱਲ ਕਰਦੇ ਹੈਗੇ ਆ ਤੇ ਜਿਹੜਾ ਕੇਂਦਰ ਹੈਗਾ ਉਹਨੂੰ ਦੇਖੋ, ਕੋਈ ਵੀ ਕਿਸੇ ਨੂੰ ਅਵਾਰਡ ਦੇਣਾ, ਪਹਿਲਾਂ ਗਲੈਂਟਰੀ ਅਵਾਰਡ ਦੇਣਾ ਤਾਂ ਪਹਿਲਾਂ ਕੇਂਦਰ ਕੋਲ, Ministry of Home Affairs ਕੋਲ ਜਾਏਗਾ, ਉਸ ਤੋਂ ਬਾਅਦ ਹੀ ਜਿਹੜਾ ਹੈਗਾ ਗ੍ਰਹਿ ਮੰਤਰਾਲੇ ਦੀ ਮਨਜ਼ੂਰੀ ਤੋਂ ਬਾਅਦ ਹੀ ਮਿਲਣਾ ਹੁੰਦਾ ਹੈਗਾ। ਪਰ ਗ੍ਰਹਿ ਮੰਤਰਾਲੇ ਕੋਲ ਜਾਣ ਦਾ ਮਕਸਦ ਹੀ ਇਹ ਹੁੰਦਾ ਕਿ ਉਹਦੇ ਪਰ ਉਹ ਚੈੱਕ ਕਰ ਸਕੇ ਵੀ ਬਾਕੀ ਹੀ ਸਭ ਕੁਝ ਜਾਇਜ਼ ਹੋ ਰਿਹਾ ਹੈ, ਕਿਤੇ ਕੋਈ ਇਸ ਦੇ ਨਾਲ ਕੋਈ ਕੋਈ ਜਿਹੜੀ ਹੈਗਾ ਕਿਤੇ ਨਿਯਮ ਦਾ ਉਲੰਘਣ ਤਾਂ ਨਹੀਂ ਹੋ ਰਿਹਾ ਜਾਂ ਕਿਸੇ ਨੂੰ ਠੇਸ ਤਾਂ ਨਹੀਂ ਪਹੁੰਚ ਰਹੀ। ਇਹ ਸਾਰੀਆਂ ਗੱਲਾਂ ਜਿਹੜੀਆਂ ਦੇਖਣੀਆਂ ਹੁੰਦੀਆਂ ਨੇ। ਪਰ ਜਦੋਂ ਕੇਂਦਰ ਕੋਲ ਗਿਆ ਤਾਂ ਉਹਨਾਂ ਨੇ ਜਿਹੜਾ ਹੈਗਾ ਇਹਨੂੰ ਪੂਰੀ ਤਰ੍ਹਾਂ ਨਾਲ ਡਿਨਾਈ ਕਰਤਾ। ਆਪਾਂ ਕਹੀਏ ਵੀ ਹਜੇ ਤੱਕ ਇੱਦਾਂ ਦੀ ਉਹ ਆਈ ਨਹੀਂ ਹੈਗੀ ਕੀ ਗੱਲ ਕੀ ਕਿ ਕਿਸ ਤਰ੍ਹਾਂ ਇਹਨੂੰ ਹੈਗਾ ਅੱਗੇ ਪਰਸੂ ਕਰਨਾ ਹੈਗਾ। ਪਰ ਇਹ ਗੱਲ ਸਾਫ਼ ਸੀਗੀ ਕਿ ਇਹਦੇ ਵਿੱਚ ਹਲੇ ਉਹਨਾਂ ਨੇ ਇਸ ਤਰ੍ਹਾਂ ਦਾ ਕੀ ਗੱਲ ਜਿਹੜੀ ਕਹੀ ਹੈਗੀ ਕਿ ਅਸੀਂ ਅਵਾਰਡ ਨਹੀਂ ਦੇ ਰਹੇ, ਹਲੇ ਇੱਦਾਂ ਦਾ ਕੋਈ ਵੀ ਅਵਾਰਡ ਨਹੀਂ ਦਿੱਤਾ ਜਾ ਰਿਹਾ, ਇਹ ਗੱਲ ਕਹੀ ਹੈ। ਪਰ ਇਹ ਗੱਲ ਸਾਫ਼ ਹੈਗੀ ਹੈ ਕਿ ਕੋਰਟ 'ਚ ਬਹੁਤ ਸਾਰੀਆਂ ਗੱਲਾਂ ਕਹੀਆਂ ਜਾਂਦੀਆਂ ਨੇ, ਉਹਨਾਂ ਵਿੱਚ ਕਈ ਤਰਕ ਵੀ ਦਿੱਤੇ ਜਾਂਦੇ ਹੁੰਦੇ ਨੇ, ਕਿਉਂਕਿ ਦੋਨੋਂ ਸਰਕਾਰਾਂ ਨੂੰ, ਜਿਹੜੀ ਹਰਿਆਣਾ ਸਰਕਾਰ ਆ ਉਹਨੂੰ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਉਹ ਕੇਂਦਰ ਵੱਲੋਂ। ਪਰ ਕੇਂਦਰ ਦਾ ਜਵਾਬ ਸਗੋਂ ਇਹੀ ਸੀਗਾ ਕਿ ਅਸੀਂ ਕੋਈ ਇੱਦਾਂ ਦਾ ਅਵਾਰਡ ਹਲੇ ਨਹੀਂ ਦੇ ਰਹੇ ਹੈਗੇ, ਨਾ ਇੱਦਾਂ ਦੀ ਕੋਈ ਤਿਆਰੀ ਹੈਗੀ ਹੈ। ਜੀ
ਪਟੀਸ਼ਨ ਕਰਤਾ ਨੂੰ ਵੀ ਕਿਹਾ ਗਿਆ ਪਟੀਸ਼ਨ ਵਾਪਸ ਲਓ।
ਹਾਂ ਬਿਲਕੁਲ, ਜਦੋਂ ਕੇਂਦਰ ਨੇ ਕਹਿਤਾ ਕਿ ਸਾਡੀ ਕੋਈ ਇੱਦਾਂ ਦਾ ਅਵਾਰਡ ਦੇਣ ਦੀ ਤਿਆਰੀ ਨਹੀਂ ਹੈਗੀ, ਗਲੈਂਟਰੀ ਅਵਾਰਡ ਦੇਣ ਦੀ ਕੋਈ ਤਿਆਰੀ ਨਹੀਂ, ਅਸੀਂ ਨਹੀਂ ਦੇ ਰਹੇ ਹੈਗੇ, ਇਹ ਗੱਲ ਸਪਸ਼ਟ ਹੋ ਗਈ ਨਾ ਕਿ ਅਸੀਂ ਦੇ ਹੀ ਨਹੀਂ ਰਹੇ, ਉਹਨਾਂ ਨੇ ਸਪਸ਼ਟ ਨਾ ਕਰ ਦਿੱਤੀ ਹੈ।
ਹੂੰ ਹੂੰ
ਤਾਂ ਉਸ ਤੋਂ ਗੱਲ ਇਹ ਸਾਫ਼ ਸੀਗੀ ਕਿ ਫਿਰ ਯਾਚਕਾਕਰਤਾ ਨੂੰ ਕੋਰਟ ਨੇ ਕਿਹਾ ਹੁੰਦਾ ਕਿ ਤੁਸੀਂ ਫਿਰ ਆਪਣੀ ਜਿਹੜੀ ਯਾਚਕਾ ਵਾਪਸ ਲਓ, ਇੱਦਾਂ ਕੋਈ ਹੈ ਹੀ ਨਹੀਂ, ਤੁਸੀਂ ਕਿਉਂ ਕਰੀ ਹੈਗੀ ਹੈ।
ਹੂੰ ਹੂੰ ਹੂੰ
ਤਾਂ ਉਹ ਜਿਹੜੀ ਯਾਚਕਾ ਵਾਪਸ ਹੋਈ ਹੈਗੀ ਹੈ ਤੇ ਪਰ ਨਾਲ ਉਹਨਾਂ ਨੇ ਅਧਿਕਾਰ ਦਿੱਤਾ ਸੀਗਾ ਕਿ ਅਗਰ ਤੁਹਾਨੂੰ ਫਿਰ ਵੀ ਕੋਈ ਲੱਗਦਾ ਹੈਗਾ ਜਾਂ ਵੀ ਕੱਲ੍ਹ ਨੂੰ ਕੋਈ ਇੱਦਾਂ ਦਾ ਅਵਾਰਡ ਦਿੱਤਾ ਦਿੰਦਾ ਤਾਂ ਤੁਸੀਂ ਫਿਰ ਦੁਬਾਰਾ ਤੋਂ ਨਵੀਂ ਯਾਚਕਾ ਜਿਹੜੀ ਹੈਗੀ ਉਹ ਦਾਇਰ ਕਰ ਸਕਦੇ ਹੋ।
ਦੁਬਾਰਾ ਕਰ ਸਕਦੇ।
ਉਹਨੂੰ ਪੂਰੀ ਤਰ੍ਹਾਂ ਨਾਲ ਆਪਾਂ ਕਹੀਏ ਵੀ ਫਰੀਡਮ ਦਿੱਤੀ ਗਈ ਇਸ ਗੱਲ ਦੀ ਕਿ ਹੋਰ ਅਗਰ ਕੋਈ ਇੱਦਾਂ ਦੀ ਗੱਲ ਅੱਗੇ ਸਾਹਮਣੇ ਆਉਂਦੀ ਹੈ, ਦੁਬਾਰਾ ਤੋਂ ਅਵਾਰਡ ਨੂੰ ਕਿਸੇ ਤਰ੍ਹਾਂ ਨਾਲ ਵੀ ਹੋਰ ਅਵਾਰਡ ਦਿੱਤੇ ਜਾਣ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਦੁਬਾਰਾ ਫਿਰ ਤੋਂ ਕੋਰਟ ਦੇ ਵਿੱਚ ਆ ਸਕਦੇ ਹੈਗੇ ਹੋ।
ਹੂੰ ਹੂੰ ਠੀਕ
ਤੇ ਇਹ ਜਿਹੜੇ ਜਿਹੜੇ ਯਾਚਕਾ ਕਰਤਾ ਸੀਗੇ ਉਹਨਾਂ ਵਾਸਤੇ ਵੀ ਇੱਕ ਰਿਲੀਫ ਜਿਹੜੀ ਹੈ ਕੋਰਟ ਨੇ ਦਿੱਤੀ ਹੈ। ਜੀ ਗਗਨ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ।